ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel Amarjit Singh ਦੇ ਨਾਲ। ਇਸ ਟਾਈਮ ਅਸੀਂ ਕੋਟ ਖਾਲਸਾ ਸਰਕਾਰੀ ਸਕੂਲ ਪਹੁੰਚੇ ਹਾਂ ਤੇ ਇੱਥੇ ਵੋਟਾਂ ਪੈ ਰਹੀਆਂ ਵਾ ਤੇ ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਵਾ। ਆਓ ਗੱਲਬਾਤ ਕਰਦੇ ਸਭ ਤੋਂ ਪਹਿਲੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਜਿਸ ਤਰ੍ਹਾਂ ਕਿ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸਵੇਰ ਦਾ?
ਬਹੁਤ ਸ਼ਾਂਤਮਈ ਨਾਲ ਵੋਟਾਂ ਪੈ ਰਹੀਆਂ ਨੇ ਇੱਥੇ।
ਜੀ, ਕੋਈ ਹੁੱਲੜਬਾਜੀ ਲੋਕਾਂ ਵੱਲੋਂ?
ਕੋਈ ਕੋਈ ਹੁੱਲੜਬਾਜ਼ੀ ਨਹੀਂ, ਸ- ਸਭ ਲੋਕ ਸਿਆਣੇ ਆ, ਆਰਾਮ ਨਾਲ ਸਭ ਵੋਟਾਂ ਪਾ ਰਹੇ ਨੇ।
ਜੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਕੁ ਸਮੇਂ ਤੋਂ ਤੁਸੀਂ ਖੜੇ ਜੀ ਇੱਥੇ?
ਮੈਂ ਸਵੇਰ ਦੀ ਮੇਰੀ ਡਿਊਟੀ ਲੱਗੀ ਅੰਦਰ, ਬਟ ਇਹ ਕਿ ਅ, ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਕਨਫਿਊਜ਼ਨ ਬਹੁਤ ਦਿੱਤੀ ਆ, ਇੱਕ ਪਰਿਵਾਰ ਦੇ ਮੈਂਬਰਾਂ ਦੀ ਵੀ ਇਕੱਠੀ ਵੋਟ ਨਹੀਂ ਆਈ।
ਜੀ। ਅੱਛਾ ਜੀ।
ਬਹੁਤ ਕਨਫਿਊਜ਼ਨ ਹੋ ਰਹੀ ਹੈ, ਕੋਈ ਵਾਰਡ ਨੰਬਰ ਇੱਕ 'ਚ ਆਈ, ਕੋਈ ਤਿੰਨ 'ਚ, ਕੋਈ ਚਾਰ, ਪੰਜ 'ਚ, ਇਸ ਤਰ੍ਹਾਂ ਦਿੱਕਤ ਹੋ ਰਹੀ। ਬਾਕੀ ਸਾਰਾ ਮਾਹੌਲ ਸ਼ਾਂਤਮਈ ਹੈ, ਬਹੁਤ ਵਧੀਆ ਹੈ, ਠੀਕ ਤਰੀਕੇ ਨਾਲ ਸਾਰੇ VOTING ਕਰ ਰਹੇ ਨੇ।
ਕਈ ਵਾਰ ਸਰ ਇਹ ਹੁੰਦਾ ਵਾ ਕਿ ਕੋਈ ਅਹ, ਜਿਵੇਂ ਕਿ ਜਾਲੀ ਵੋਟ ਵੀ ਭੁਗਤਾ ਜਾਂਦਾ, ਕੋਈ ਇੱਦਾਂ ਦਾ ਕੇਸ ਆਇਆ ਹੋਵੇ?
ਨਹੀਂ, ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਕੋਈ ਕੇਸ ਨਹੀਂ ਹੈ, ਸਾਰੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਅ, ਸਾਰੇ ਸਪੋਰਟਿਵ ਨੇ।
ਜੀ
ਬਸ ਇਹ ਬਹੁਤ ਦਿੱਕਤ ਆ ਰਹੀ ਹੈ ਕਿ ਇੱਕ ਫੈਮਿਲੀ ਮੈਂਬਰਾਂ ਦੇ ਇਕੱਠੀਆਂ ਵੋਟਾਂ ਨਹੀਂ ਆਈਆਂ। ਕੋਈ ਕਿਸੇ ਦੀ ਇ- ਇੱਥੇ ਹੁਣ ਚਾਰ ਤੇ ਪੰਜ ਦੀ ਵੋਟ ਪੈ ਰਹੀ ਹੈ ਵਾਰਡ ਨੰਬਰ ਛਿਆਹਠ 'ਚ, ਹੁਣ ਖੁਦ ਇੱਕ ਫੈਮਿਲੀ ਮੈਂਬਰ ਵਾਲਿਆਂ ਦੇ ਕਿਸੇ ਦੀ ਛੇ 'ਚ ਪੈ ਗਈ, ਕਿਸੇ ਦੀ ਤਿੰਨ 'ਚ ਚਲ ਗਈ।
ਜੀ।
ਲੋਕੀ ਇੰਨੇ ਕਨਫਿਊਜ਼ ਹੋ ਰਹੇ ਆ ਕਿ ਲੋਕੀ ਕਈ ਅੱਧੇ ਲੋਕ ਤੇ ਵਾਪਸ ਜਾ ਰਹੇ ਨੇ, ਯਾਰ ਸਾਨੂੰ ਸਮਝ ਨਹੀਂ ਆ ਰਹੀ।
ਯਾਨੀ ਕਹਿਣ ਦਾ ਮਤਲਬ ਹੈ ਕਿ ਅੱਜ ਜਿਹੜੇ ਕਿ ਕਨਫਿਊਜ਼ਨ ਆ, ਸਿਸਟਮ ਖਰਾਬ ਹੈਗਾ, ਸਿਸਟਮ ਸਹੀ ਨਹੀਂ ਹੈਗਾ ਤੇ ਵੋਟਾਂ ਖਰਾਬ ਵੀ ਹੋ ਸਕਦੀਆਂ ਵਾ ਜਿਹੜੀਆਂ ਅਹ, ਜ਼ਮੀਨੀ ਚੋਣਾਂ ਹੋ ਰਹੀਆਂ ਵਾ।
ਸਿਸਟਮ ਹਾਂ, ਸਿਸਟਮ ਨਹੀਂ ਸਹੀ ਬਣਾਇਆ ਇਹਨਾਂ ਨੇ। ਹਾਂ, ਹਾਂਜੀ ਹਾਂਜੀ, ਕਿਉਂਕਿ ਅ, ਦੇਖੋ ਹੁਣ ਅ, ਮੰਨ ਲਓ ਕਿ ਇੱਕ ਵਾਰਡ 'ਚ ਦਸ ਹੋ ਗਏ ਬੂਥ ਜਾਂ ਪ- ਪੰਜ ਹੋ ਗਏ, ਉਹਨਾਂ ਨੂੰ ਲਗਭਗ ਅਰਾਊਂਡ ਰੱਖਣਾ ਚਾਹੀਦਾ ਸੀ ਲਾਗੇ ਚਾਗੇ। ਹੁਣ ਦੋ ਇੱਥੇ ਆ, ਦੋ ਉੱਧਰ ਪਾਤੇ, ਦੋ ਅ, ਕੋਟ ਖਾਲਸਾ ਪਾਤੇ, ਆਪਣਾ ਅ, ਬੋੜੀ ਸਾਹਿਬ ਵਾਲੀ ਪਾਤੇ। ਹੁਣ ਇਹ ਇੱਧਰਾਂ ਲੋਕੀ ਬਹੁਤ ਪਰੇਸ਼ਾਨ ਹੋ ਰਹੇ ਨੇ। ਮੈਂ ਸਵੇਰ ਦਾ ਇੱਥੇ ਅ, ਅ, ਮਤਲਬ ਅਰਾਊਂਡ ਸਾਢੇ ਛੇ ਵਜੇ ਦਾ ਖੜਾ ਵਾਂ, ਬਹੁਤ ਦੁਨੀਆ ਪਰੇਸ਼ਾਨ ਹੋ ਰਹੀ।
ਕਿੰਨੇ ਕੁ ਵਜੇ ਕਿੰਨੇ
ਮੇਰੀ ਅੰਦਰ ਡਿਊਟੀ ਲੱਗੀ ਹੈ, ਮਤਲਬ ਚੇਂਜ ਕਰ ਲਈਦਾ ਆਪਾਂ ਅ, ਦੂਸਰੇ ਬੰਦੇ ਦੇ ਨਾਲ। ਬਟ ਇਹ ਕਿ ਅ, ਦੁਨੀਆ ਕਾਫੀ ਦੁਨੀਆ ਵਿਚਾਰੀ ਪਰੇਸ਼ਾਨ ਹੋ ਕੇ ਵਾਪਸ ਜਾਈ ਜਾ ਰਹੀ, ਯਾਰ ਸਾਨੂੰ ਸਮਝ ਨਹੀਂ ਆ ਰਹੀ, ਅਸੀਂ ਚੱਲੇ ਘਰ।
ਯ- ਯਾਨੀ ਕਿ ਤੁਸੀਂ
ਮਤਲਬ ਇਹਦੇ ਨਾਲ ਕਾਫੀ VOTING ਖਰਾਬ ਹੋ ਰਹੀ ਹੈ।
ਜੀ।
ਹੂੰ ਮਤਲਬ।
ਚਲੋ ਅੰਦਰ ਚੱਲ ਕੇ ਵੀ ਆਪਾਂ ਦੇਖਦੇ ਹਾਂ, ਤਸਵੀਰਾਂ ਤੁਹਾਨੂੰ ਦਿਖਾਣੇ ਸਾਂਝੇ ਕਰਦੇ ਹਾਂ। ਸਕੂਲ ਦੇ ਅੰਦਰ ਚੱਲਦੇ ਹਾਂ, ਆਓ ਦੇਖਦੇ ਹਾਂ ਤਸਵੀਰਾਂ। ਇਸ ਟਾਈਮ ਅਸੀਂ ਸਕੂਲ ਦੇ ਅੰਦਰ ਆ ਚੁੱਕੇ ਹਾਂ ਤੇ ਜਿਹੜੀ ਕਿ ਵੋਟਾਂ ਜਿਹੜੀਆਂ ਪੈ ਰਹੀਆਂ ਵਾ, ਭੁਗਤ ਰਹੀਆਂ ਵਾ, ਤੇ ਆਪਾਂ ਵੋਟਰਾਂ ਕੋਲੋਂ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਇੱਥੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਵਾ। ਹਾਂਜੀ ਮੈਮ, ਤੁਸੀਂ ਵੀ ਵੋਟ ਪਾਉਣਾ ਹੈ? ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਕਿੰਨੇ ਕੁ ਵਜੇ ਤੁਸੀਂ ਆ ਗਏ ਸੀ ਵੋਟ ਪਾਉਣ ਵਾਸਤੇ?
ਹੋ ਗਿਆ, ਹਾਫ ਐਨ ਆਵਰ ਹੋ ਗਿਆ।
ਓਕੇ, ਤੇ ਇਹ ਤੁਸੀਂ ਦਿਖਾ ਸਕਦੇ ਹੋ?
ਮੇਰੀ ਹੋ ਗਈ ਹੈ ਕੰਪਲੀਟ, ਵੋਟ ਪਾਤੀ ਹੈ। ਹਾਂ ਹਾਂ, ਬਿਲਕੁਲ, ਪਲੀਜ਼।
ਅਹ, ਲਾਗੇ। ਮੈਮ, ਇਹ ਤੁਹਾਡੀ ਫਸਟ ਵੋਟ ਸੀ, ਕਿੱਦਾਂ ਹੈ?
ਨਹੀਂ ਨਹੀਂ, ਸੈਕਿੰਡ ਥਰਡ ਹੈ ਆਫ ਕੋਰਸ।
ਥਰਡ ਵੋਟ ਹੈ।
ਹਾਂ।
ਤੇ ਮੈਮ, ਕੋਈ ਹੁੱਲੜਬਾਜੀ ਕਿਸੇ ਵੱਲੋਂ ਕੀਤੀ ਗਈ ਹੈ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਹੁਤ ਅੱਛੀ ਤਰ੍ਹਾਂ ਕੋਆਪਰੇਟ ਕਰ ਰਹੇ ਨੇ ਸਾਰੇ।
ਬਿਲਕੁਲ ਸ਼ਾਂਤਮਈ ਸੀ ਜੀ।
ਜੋ ਵੀ ਸਿਸਟਮ ਸਰ ਉਹਨਾਂ ਨੇ ਲਾਇਆ, ਬਹੁਤ ਅੱਛਾ ਹੈ।
Thank you ma'am.
Thank you sir, thank you.
ਤੇ ਆਪਾਂ ਕੁਝ ਹੋਰ ਤਸਵੀਰਾਂ ਵੀ ਵਿਖਾਵਾਂਗੇ ਤੁਹਾਨੂੰ ਕਿ ਜਿਹੜੀਆਂ ਵੋਟਾਂ ਚੱਲਦੀਆਂ ਪਈਆਂ ਵਾ, ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆਪਣੇ ਘਰਾਂ ਤੋਂ ਨਿਕਲ ਕੇ ਸਵੇਰ ਦੇ ਹੀ ਲਾਈਨਾਂ 'ਚ ਖੜ੍ਹੇ ਹੋਏ ਆ, ਤੇ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਇਹ ਦੇਖ ਸਕਦੇ ਕਿ ਵ- ਆਪਣੀ ਜਿਹੜੀ ਕੀਮਤੀ ਵੋਟ ਪਾਉਣ ਵਾਸਤੇ ਇੱਥੇ ਪਹੁੰਚੇ ਹੋਏ ਆ ਤੇ ਵਾਰੀ ਤੋਂ ਵਾਰੀ ਜਿਹੜੇ ਕਿ ਜਾ ਰਹੇ ਨੇ ਅੰਦਰ, ਇਹ ਤੁਸੀਂ ਦੇਖ ਸਕਦੇ ਹੋ। ਚੱਲ। ਸਤਿ ਸ਼੍ਰੀ ਅਕਾਲ ਭਾਜੀ।
ਨਾਲ ਭਾਈ ਥੋੜ੍ਹਾ ਨਾ ਮੈਂਸ਼ਨ ਕਰ ਦਿਓ ਵੀ ਇੱਦਾਂ ਵੀ ਹੋ ਗਿਆ ਨਾ ਵੀ ਇੱਕ ਯੂਨੀਵਰਸਿਟੀ ਸਾਬਕਾ ਬੀ ਐਲ ਓ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਕਿ ਅ, ਜਿਨ੍ਹਾਂ ਦੀ ਫ੍ਰੈਕਚਰ ਹੈ ਲੱਤ, ਉਹ ਵੀ ਵੋਟ ਆਪਣੀ ਕੀਮਤੀ ਵੋਟ ਪਾਉਣ ਆਏ ਆ ਤੇ ਉਹਨਾਂ ਨਾਲ ਵੀ ਗੱਲ ਪ- ਕਰਦੇ ਆ ਕਿ ਜਿਹੜੇ ਆਪਣੀ ਕੀਮਤੀ ਵੋਟ ਪਾਉਣ ਆਏ ਆ। ਹਾਂਜੀ ਸਰ, ਆਪਾਂ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਸੁਖਦੇਵ ਸਿੰਘ ਬਾਜਵਾ, ਸਾਬਕਾ ਬੀ ਐਲ ਓ, ਇੱਥੇ ਕੋਟ ਖਾਲਸਾ ਬਸਤੀ ਸੁੰਦਰ ਨਗਰ ਦਾ ਮੈਂ ਰਿਹਾ ਪਹਿਲੋਂ।
ਤੇ ਸਰ, ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਤੁਸੀਂ ਆਪਣੀ ਕੀਮਤੀ ਵੋਟ ਪਾਉਣ ਆਏ?
ਤੇ ਅੱਜ ਕੱਲ੍ਹ ਮੈਂ ਵੋਟ ਪਾ ਕੇ ਬੜਾ ਖੁਸ਼ ਹਾਂ ਵੀ ਆ ਵੋਟ ਪਾਉਣਾ ਇਨਸਾਨ ਦਾ ਫਰਜ਼ ਬਣਦਾ ਹੈ। ਹਰ ਇਨਸਾਨ ਇਨਸਾਨ ਦਾ ਫਰਜ਼ ਬਣਦਾ ਵੀ ਆਪਣੇ ਵੋਟ ਦਾ ਇਸਤੇਮਾਲ ਕਰੇ।
ਜੀ, ਧੰਨਵਾਦ।
ਓਕੇ।